ਸਿਵਲ ਹਸਪੀਟਲ।
ਕੋਈ ਨੀ, ਪਹਿਲਾਂ ਇੱਧਰੋਂ ਸ਼ਾਟ ਲਾ ਲਓ ਮਾੜੇ ਸੰਗਤਾਂ ਨੂੰ ਦੇਖਣ।
ਧੰਨ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੁਰਹੀਰਾਂ ਹੁਸ਼ਿਆਰਪੁਰ ਚੰਡੀਗੜ੍ਹ ਬਾਈਪਾਸ ਰੋਡ, ਰੋਜ਼ਾਨਾ ਲੰਗਰ ਸਿਵਲ ਹਸਪਤਾਲ ਜਲੰਧਰ NAWANSHAHR ਦੀਆਂ ਇਹ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। NAWANSHAHR ਦੀਆਂ ਇਹ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹੈਗੇ ਆ ਹਸਪਤਾਲ ਦੀਆਂ, ਜਿੱਥੇ ਸੰਗਤਾਂ ਲੰਗਰ ਛਕਦੀਆਂ। ਮਾਰੇ ਕਿਸ ਤਰ੍ਹਾਂ ਲੱਗਦਾ ਜੀ ਲੰਗਰ ਆ ਜਿਹੜਾ ਛਕਿਆ ਹੈਗਾ ਆ?
ਬਹੁਤ ਵਧੀਆ ਲੰਗਰ ਹੈ ਤੇ ਵਧੀਆ ਹੁੰਦਾ ਆ, ਭੁੱਖਿਆਂ ਨੂੰ ਢਿੱਡ ਭਰਦੇ ਆ।
ਜੀ ਜੀ
ਇੱਥੇ ਨਹੀਂ ਸਾਰੀ ਸਾਰੀ ਦਿਹਾੜੀ ਭੁੱਖੇ ਮਰ ਜਾਂਦੇ ਸੀ ਅਸੀਂ, ਲਾਈਨਾਂ 'ਚ ਖੜ੍ਹਿਆਂ ਨਹੀਂ ਰਹਿਣਾ ਜਾਂ ਘਰ ਜਾਣ ਦੇ ਥੱਕੇ ਥਾਰੇ ਹੋਣੇ।
ਜੀ
ਇੱਥੇ ਢਿੱਡ ਤਾਂ ਭਰਨੇ ਰੋਟੀ ਮਿਲਦੀ ਆ।
ਜੀ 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 ਜੀ
ਬਹੁਤ ਵਧੀਆ ਲੰਗਰ ਵੀ ਵਧੀਆ ਹੁੰਦਾ ਆ, ਸਵਾਦ ਸਵਾਦ ਹੁੰਦਾ ਹੈ ਲੰਗਰ।
ਜੀ। ਬਹੁਤ ਵੱਡੀ ਸੇਵਾ।
ਇਹ ਸੇਵਾ ਬਹੁਤ ਵੱਡੀ ਹੈ।
ਦੇਖੋ, ਗੁਰੂ ਰਾਮਦਾਸ ਮਹਾਰਾਜ ਜੀ ਨੇ ਜਿਹੜਾ ਲੰਗਰ ਹੈਗਾ ਆ ਉਹ ਚਲਾਇਆ।
ਹਾਂਜੀ ਹਾਂਜੀ ਚਲਾਇਆ।
ਅੱਜ ਦੇਖੀਏ ਵੀ ਗੁਰੂ ਰਾਮਦਾਸ ਮਹਾਰਾਜ ਦੀ ਏਡੀ ਵੱਡੀ ਕਿਰਪਾ ਆ ਤੇ ਜਿਹਦੇ ਸਦਕਾ ਦੇਖੋ ਵੀ ਹਸਪਤਾਲਾਂ ਦੇ ਵਿੱਚ ਵੀ ਮਰੀਜ਼ਾਂ ਦੇ ਨਾਲ ਜਿਹੜੇ ਆਏ ਹੋਏ ਆ ਉਹਨਾਂ ਨੂੰ ਵੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਕਿਰਪਾ ਹੈ, ਉਹਨਾਂ ਦੀ ਕਿਰਪਾ ਹੈ। ਇਹ ਰੋਟੀ ਪਹੁੰਚਾਉਂਦੇ ਆ ਲੰਗਰ। ਵਧੀਆ ਇੱਦਾਂ ਔਖਾ ਹੀ ਸੀ ਅੱਗੇ, ਜੇ ਕਿਤੇ ਇੱਧਰ ਨੂੰ ਜਾਣਾ ਘਰ ਬਾਜ ਵੇਲੇ ਕਿਸੇ ਨੇ ਮਿਲਣਾ ਨਹੀਂ ਤਾਂ ਭੁੱਖੇ ਮਰ ਜਾਣਾ।
ਜੀ
ਕੰਟੀਨਾਂ ਇੱਥੇ ਨਾ ਨੇੜੇ ਤੇੜੇ ਜਿੱਥੇ ਰੋਟੀ ਮਿਲ ਜਾਂਦੀ ਆ।
ਜੀ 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 ਜੀ
ਅਤੇ ਇੱਥੇ ਹੁਣ ਜਿੱਦਾਂ ਦਾ ਲੰਗਰ ਬਹੁਤ ਸੁੱਖ ਕਰਦੇ ਆ, ਖਾ ਕੇ ਵੀ ਜਾਂਦੇ ਆ, ਮਰੀਜ਼ ਲਈ ਲੈ ਕੇ ਵੀ ਜਾਂਦੇ ਆ।
ਜੀ ਜੀ।
ਹੋਰ ਕੀ ਚਾਹੀਦਾ ਸਾਨੂੰ।
ਕੀ ਨਾਮ ਹੈ ਜੀ ਆਪਣਾ?
ਨਛੱਤਰ ਕੌਰ ਆ ਮੇਰਾ
ਜੀ ਜੀ, ਬੀਬੀ ਨਛੱਤਰ ਕੌਰ ਜੀ ਨੇ।
ਮਹਿਰੋਂਪੁਰ ਤੋਂ, ਪਿੰਡ ਮਹਿਰੋਂਪੁਰ।
ਬੀਬੀ ਨਛੱਤਰ ਕੌਰ ਜੀ, ਇੱਧਰ ਹੋਰ ਭੈਣਾਂ ਬੈਠੀਆਂ ਆ ਤੇ ਜਿਹੜੇ ਲੰਗਰ ਪ੍ਰਸ਼ਾਦਾ ਛਕਦੇ ਪਏ ਹੈਗੇ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਇਹ ਲੰਗਰ ਦੀ ਜਿਹੜੀ ਸ਼ੁਰੂਆਤ ਹੈਗੀ ਆ ਕਿਸ ਤਰ੍ਹਾਂ ਦੀ ਲੱਗਦੀ ਹੈ?
ਹਾਂਜੀ। ਬਹੁਤ ਵਧੀਆ ਲੱਗਦੀ ਸਰ ਜੀ ਸਾਨੂੰ, ਜਿੱਦਾਂ ਹੁਣ ਭੁੱਖੇ ਤੇ ਲੋਕ ਰਹਿੰਦੇ ਸਾਰੀ ਸਾਰੀ ਦਿਹਾੜੀ, ਰਾਤ ਨੂੰ ਵੀ ਕਿੱਡੀ ਕਿੱਡੀ ਰਾਤ ਤੱਕ। ਬਹੁਤ ਵਧੀਆ ਲੰਗਰ ਇਹਨੇ ਸਿਸਟਮ ਬਹੁਤ ਵਧੀਆ ਕੀਤਾ।
ਜੀ, ਕਿਉਂਕਿ ਬਹੁਤ ਦੇਖੋ ਬੜੀ ਵਧੀਆ ਦਾਲ ਬਣੀ ਹੋਈ ਆ, ਕਿਉਂਕਿ ਜਿਹੜੇ ਚਣੇ ਆ ਇਹ ਵਧੀਆ ਬੜੇ ਪਿਆਰ ਨਾਲ ਬਣਾਇਆ ਹੋਇਆ।
ਹਾਂਜੀ ਹਾਂਜੀ, ਵਧੀਆ ਦਾਲ ਸਬਜ਼ੀ ਵਧੀਆ, ਪ੍ਰਸ਼ਾਦਾ ਵੀ ਵਧੀਆ ਆ। ਹਾਂ ਹਾਂਜੀ ਹਾਂਜੀ, ਗੁਰੂਆਂ ਦਾ ਲੰਗਰ ਨਹੀਂ ਕਦੇ ਮਾੜਾ ਹੁੰਦਾ।
ਗੁਰੂ ਸਾਹਿਬਾਨ ਨੇ ਬਹੁਤ ਵੱਡੀ ਚਲਾਈ ਹੋਈ ਜਿਹੜੀ ਮਰਿਆਦਾ ਆ ਤੇ ਉਹਦਾ ਦੇਖ ਲਓ ਸਾਰੀ ਸੰਗਤ ਅੱਜ ਆਨੰਦ ਉਠਾਉਂਦੀ ਆ।
ਹਾਂ। ਹਾਂਜੀ। ਹਾਂਜੀ, ਸਾਰੀ ਸੰਗਤ ਖਾਂਦੀ।
ਇੱਥੇ ਆਪਾਂ NAWANSHAHR ਹਸਪਤਾਲ ਦੀਆਂ ਜੇ ਗੱਲਾਂ ਕਰੀਏ, ਇੱਥੇ ਬਹੁਤ ਵੱਡੀਆਂ ਲਾਈਨਾਂ ਹੁਣ ਲੱਗਦੀਆਂ।
ਹਾਂਜੀ। ਹਾਂਜੀ। ਹਾਂਜੀ, ਬਹੁਤ ਵੱਡੀਆਂ।
ਇਹ ਕਿੰਨਾ ਕੁ ਟਾਈਮ ਲੱਗਦਾ ਇੱਕ ਪਰਚੀ ਕਟਾਉਣ ਦੇ ਲਈ, ਕਿੰਨਾ ਸਮਾਂ ਲੱਗ ਜਾਂਦਾ?
ਪਰਚੀ ਨੂੰ ਤਾਂ ਘੰਟਾ ਵੀ ਲੱਗ ਜਾਂਦਾ, ਬਾਜ ਵੇਲੇ ਜਲਦੀ ਵੀ ਕੱਟ ਹੋ ਜਾਂਦੀ। ਜਦੋਂ ਮਤਲਬ ਡਾਕਟਰ ਦੇ ਕੋਲ ਜਾਣਾ ਹੁੰਦਾ ਉਦੋਂ ਬਹੁਤ ਪ੍ਰੋਬਲਮ ਆਉਂਦੀ ਆ।
ਜੀ ਜੀ
ਉਦੋਂ ਲਾਈਨਾਂ 'ਚ ਬਹੁਤ ਲੰਬੇ ਲੱਗਣਾ ਪੈਂਦਾ। ਮੈਂ ਸਾਢੇ ਨੌ ਵਜੇ ਦੀ ਲਾਈਨ 'ਚ ਲੱਗੀ ਆ, ਹੁਣ ਦੇਖ ਲਓ ਤੁਸੀਂ ਟਾਈਮ ਕਿੰਨਾ ਹੋ ਗਿਆ।
ਕਿਉਂਕਿ ਸਵੇਰ ਦੇ ਘਰੋਂ ਕਿੰਨੇ ਵਜੇ ਤੁਰੇ ਹੋਵੋਗੇ?
ਹਾਂਜੀ, ਅਸੀਂ ਸਾਢੇ ਸਵਾ ਸੱਤ ਵਜੇ ਘਰੋਂ ਤੁਰੇ ਸੀ।
ਕਿਹੜਾ ਪਿੰਡ ਹੈ ਆਪਣਾ?
ਪਿੰਡ ਸਾਡਾ ਚੱਕਲੀ ਸਜਾਦ।
ਬੜੀ ਦੂਰੋਂ ਆਏ ਆ ਨਾ ਜੀ, ਕਿਉਂਕਿ ਇੱਥੇ ਦੇਖ ਲਓ ਕਿੱਡੀ ਵੱਡੀ ਕਿਰਪਾ ਕਿ ਗੁਰੂ ਸਾਹਿਬਾਨਾਂ ਨੇ ਪਹਿਲੀਆਂ 'ਚ ਹੀ ਸੰਗਤ ਦੇ ਵਾਸਤੇ।
ਹਾਂਜੀ, ਦੂਰੋਂ ਬੇਟ ਏਰੀਏ ਤੋਂ, ਦਰਿਆ ਤੋਂ ਬਿਲਕੁਲ ਨਾਲ ਲੱਗੇ ਆ। ਹਾਂਜੀ ਹਾਂਜੀ। ਨਹੀਂ ਸਾਨੂੰ, ਹਾਂਜੀ, ਪਹਿਲਾਂ ਤੋਂ ਚੱਲਦਾ ਆ।
ਸਾਡਾ ਫਰਜ਼ ਵੀ ਬਣਦਾ ਕਿ ਬਾਕੀ ਜਿਹੜਾ ਰਸਤਾ ਹੈਗਾ ਆ ਉਹ ਅਲੱਗ-ਅਲੱਗ ਹੈ, ਲੇਕਿਨ ਗੁਰੂ ਸਾਹਿਬਾਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਰਾਹ ਅਪਣਾਈਏ, ਕਿਉਂਕਿ ਦੇਖੋ ਇੱਥੇ ਬੈਠਣ ਨੂੰ ਲੰਗਰ ਆ ਗਿਆ ਜੀ।
ਹਾਂਜੀ ਹਾਂਜੀ। ਹਾਂ। ਹਾਂਜੀ, ਵਧੀਆ ਆ। ਹਾਂਜੀ।
ਹਾਂਜੀ, ਤੇ
ਹੁਣ ਅਸੀਂ ਤਾਂ ਆਪਣਾ ਪ੍ਰਸ਼ਾਦਾ ਲਿਆ ਸੀ, ਅਸੀਂ ਫੇਰ ਵੀ ਇੱਥੋਂ ਲੈ ਲਿਆ।
ਜੀ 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 ਬਹੁਤ ਵਧੀਆ, ਬਹੁਤ ਵਧੀਆ, ਕਿਉਂਕਿ ਚਲੋ ਲੰਗਰ ਦੇ ਵਿੱਚ ਆਪਣਾ
ਹਾਂਜੀ। ਕਿ ਹਾਂਜੀ, ਅਸੀਂ ਕਿਹਾ ਵੀ ਵੱਧ ਘੱਟ ਟਾਈਮ ਲੱਗ ਜਾਂਦਾ, ਕਈ ਵਾਰ ਲੰਗਰ ਬੰਦ ਹੋ ਜਾਂਦਾ ਆ, ਆਪਣੀ ਬੰਦਾ ਖਾ ਲੈਂਦਾ ਦਾਲ ਸਬਜ਼ੀ ਲੈ ਕੇ ਰੋਟੀ।
ਜੀ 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 ਠੀਕ ਹੈ ਜੀ।
ਹਾਂਜੀ, ਇੱਦਾਂ ਹੋ।
ਦੇਖੋ ਲੰਗਰ ਦੀ ਪ੍ਰਥਾ ਜਿਹੜੀ ਹੈਗੀ ਹੈ, ਲੰਗਰ ਦੀਆਂ ਮਰਿਆਦਾਵਾਂ ਜਿਹੜੀਆਂ ਹੈਗੀਆਂ, ਗੁਰੂ ਰਾਮਦਾਸ ਮਹਾਰਾਜ ਦੀ ਵੱਡੀ ਕਿਰਪਾ ਜਿਹੜੀ ਹੈਗੀ ਹੈ। ਇੱਥੇ ਭੈਣਾਂ ਬੈਠੀਆਂ, ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬੀਬੀਓ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ਼੍ਰੀ।
ਲੰਗਰ ਛਕਿਆ, ਗੁਰੂ ਸਾਹਿਬਾਨ ਗੁਰੂ ਰਾਮਦਾਸ ਮਹਾਰਾਜ ਦੀ ਵੱਡੀ ਕਿਰਪਾ ਹੋਈ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ ਮਾਲਕ।
ਹਸਪਤਾਲ ਦੇ ਵਿੱਚ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਹੈਗੀਆਂ?
ਬਹੁਤ ਆਉਂਦੀਆਂ ਜੀ। ਕਿਸੇ ਵੇਲੇ ਤਾਂ ਕੱਲ੍ਹ ਮੈਨੂੰ ਬਹੁਤ ਭੁੱਖ ਲੱਗੀ ਸੀ, ਮੈਂ ਉਹਦੇ ਵਿੱਚ ਸਟਾਫ ਦਾ ਮੈਂਬਰ ਘੁੰਮਦਾ ਸੀ, ਉਹਨੂੰ ਪੁੱਛਿਆ, ਮੈਂ ਕਾਕੇ ਵੀ ਇੱਥੇ ਖਾਣਾ ਨਹੀਂ ਆਉਂਦਾ? ਕਹਿੰਦੇ ਮਾਤਾ ਥੱਲੇ ਲੰਗਰ ਬਹੁਤ ਚੱਲਦਾ। ਬੜੀ ਖੁਸ਼ੀ ਹੋਈ ਲੰਗਰ ਖਾ ਕੇ, ਅੱਜ ਵੀ ਖਾਧਾ। ਦੇਖੋ ਘਰ ਦੇ ਵਿੱਚ ਦੋ ਪ੍ਰਾਹੁਣੇ ਆਵੇ, ਉਹ ਨਹੀਂ ਸਾਂਭੇ ਜਾਂਦੇ। ਇਹ ਤਾਂ ਦੇਖੋ
ਲੰਗਰ ਛਕਦੇ ਛਕਦੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਉਹਨਾਂ ਦੇ ਕਰਦੇ ਬਸ ਬਹੁਤ ਉਹਨਾਂ ਦੀ
ਆਪਣੀ ਰਸਨਾ ਦੇ ਨਾਲ ਜਿੰਨਾ ਆਪਾਂ ਗੁਰੂ ਦਾ ਜਾਪ ਕਰਦੇ ਆਂ, ਕਿਉਂਕਿ ਸ਼ੁਕਰਾਨਾ ਵੀ ਕਰਨਾ ਚਾਹੀਦਾ, ਕਿਉਂਕਿ ਦੇਖੋ ਬੈਠਿਆਂ ਨੂੰ।
ਬਹੁਤ ਵਧੀਆ ਜੀ। ਹਾਂਜੀ ਹਾਂਜੀ, ਬਹੁਤ ਬਹੁਤ ਉਹਨਾਂ ਦਾ ਸ਼ੁਕਰਾਨਾ, ਉਹਨਾਂ ਦਾ ਵੀ, ਗੁਰੂਆਂ ਦਾ ਵੀ ਸ਼ੁਕਰਾਨਾ ਜੀ, ਸੇਵਾਦਾਰਾਂ ਦਾ ਵੀ। ਦੇਖੋ ਉਹਨਾਂ ਵੀ ਕਿੰਨੀ ਵੱਡੀ ਸੇਵਾ ਲਈ ਆ, ਮਾਲਕ ਸਭ ਨੂੰ ਹੀ ਦੇਵੇ ਜੀ। ਬਹੁਤ ਖੁਸ਼ੀ ਹੋਈ ਸਾਨੂੰ ਲੰਗਰ ਖਾ ਕੇ, ਬਹੁਤ ਵਧੀਆ ਜੀ।
ਜੀ ਪਿਆਰੇ ਸਾਥੀਓ, ਦੇਖਿਆ ਬੱਚਾ ਲੰਗਰ ਲੈ ਕੇ ਆ ਰਿਹਾ, ਬੜੇ ਪਿਆਰ ਦੇ ਨਾਲ ਲੰਗਰ ਛਕਾਇਆ ਜਾਂਦਾ।
ਬਹੁਤ ਅਸੀਂ ਭੁੱਖਿਆਂ ਨੂੰ ਲੰਗਰ ਮਿਲ ਜਾਂਦਾ।
ਇੱਧਰ ਵੀ ਦੇਖੇ ਕਿ ਕੰਟੀਨ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜੀਆਂ ਲਾਈਨਾਂ ਹੈਗੀਆਂ ਉਹ ਵੀ ਨਜ਼ਰ ਆਉਂਦੀਆਂ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਧੰਨ ਹੈ ਤੇਰੀ ਕਮਾਈ, ਜਿਹਦੇ ਸਦਕਾ ਪੰਜਾਬ ਦੇ ਵਿੱਚ ਪੂਰੇ ਹਿੰਦੁਸਤਾਨ ਦੀ ਗੱਲ, ਪੂਰੇ ਵਰਲਡ ਦੀ ਗੱਲ ਜੇ ਕੀਤੀ ਜਾਵੇ, ਬਹੁਤ ਵੱਡੀ ਕਿਰਪਾ ਹਰ ਮਰੀਜ਼ ਦੇ ਉੱਪਰ ਕੀਤੀ ਹੈ ਕਿ ਲੰਗਰ ਦੀ ਬਹੁਤ ਵੱਡੀ ਜਿਹੜੀ ਸੇਵਾ ਹੈਗੀ ਹੈ ਸੇਵਾਦਾਰ ਨਿਭਾਈ ਜਾਂਦੀ ਹੈ।
ਅੰਦਰ ਛੋੜ ਦੇ।
ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੁਰਹੀਰਾਂ ਹੁਸ਼ਿਆਰਪੁਰ ਚੰਡੀਗੜ੍ਹ ਬਾਈਪਾਸ ਰੋਡ ਰੋਜ਼ਾਨਾ ਲੰਗਰ ਜਿਹੜਾ ਸੰਗਤਾਂ ਨੂੰ ਛਕਾਇਆ ਜਾਂਦਾ ਹੈ। ਲੰਗਰ ਛਕਾਉਣ ਵੇਲੇ ਸੇਵਾਦਾਰ ਆਪਣੀਆਂ ਸੇਵਾਵਾਂ ਨਿਭਾਉਂਦੇ ਨੇ, ਬਹੁਤ ਹੀ ਸੁਚੱਜੇ ਢੰਗ ਦੇ ਨਾਲ ਸੰਗਤਾਂ ਨੂੰ ਲੰਗਰ ਜਿਹੜਾ ਹੈਗਾ ਆ, ਚਣਿਆਂ ਦੀ ਦਾਲ ਕਿਉਂਕਿ ਗਰਮੀ ਦੇ ਵਿੱਚ ਸੰਗਤਾਂ ਦੇ ਲਈ ਲੰਗਰ ਦੀ ਬਹੁਤ ਵੱਡੀ ਸੇਵਾ ਕੀਤੀ ਜਾਂਦੀ ਹੈ। ਸਰਕਾਰੀ ਹਸਪਤਾਲ NAWANSHAHR ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਧੰਨ ਹੈ ਕਮਾਈ ਗੁਰੂ ਸਾਹਿਬਾਨ ਦੀ, ਗੁਰੂ ਰਾਮਦਾਸ ਮਹਾਰਾਜ ਜੀ ਦੀ ਬਹੁਤ ਵੱਡੀ ਕਿਰਪਾ। ਸੰਗਤਾਂ ਨੂੰ ਚਾਹੀਦਾ ਹੈ ਕਿ ਇੱਧਰ ਉੱਧਰ ਬਾਕੀ ਡੇਰਿਆਂ ਦੇ ਭੋਜਨ ਦੀ ਬਜਾਏ ਗੁਰੂ ਸਾਹਿਬਾਨ ਦਾ ਲੜ ਫੜਨਾ ਚਾਹੀਦਾ। ਗੁਰੂ ਸਾਹਿਬਾਨ ਦੀ ਵੱਡੀ ਕਿਰਪਾ ਹਰ ਇੱਕ ਸਮੇਂ ਤੇ ਹਰ ਇੱਕ ਮੌਕੇ ਤੇ ਵੱਡੀ ਬਖਸ਼ਦੀ ਹੈਗੀ ਹੈ। ਵੱਡੀ ਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਵੱਡੀ ਕਮਾਈ ਹੈ ਕਿ ਲੰਗਰ ਨੂੰ ਸਮੇਂ ਸਮੇਂ ਲੰਗਰ ਦਾ ਸੰਗਤਾਂ ਨੂੰ ਇਸੇ ਹੀ ਤਰ੍ਹਾਂ ਦੇਖੋ ਕਿ ਲੰਗਰ ਲਾਈਨਾਂ ਲੱਗੀਆਂ ਹੋਈਆਂ, ਛਬੀਲਾਂ ਕੋਈ ਲੈ ਕੇ ਜਾਣਾ ਚਾਹੁੰਦਾ ਮਰੀਜ਼ਾਂ ਦੇ ਨਾਲ ਬਹੁਤ ਵੱਡੀ ਜਿਹੜੀ ਸੇਵਾ ਹੈਗੀ ਆ ਉਹ ਲੰਗਰ ਦੇ ਵਿੱਚ ਨਜ਼ਰ ਆਉਂਦੀ ਹੈ।
ਲੈ ਕੇ ਜੀ ਦੋ। ਆਏ ਨਹੀਂ।
ਇਸੇ ਤਰ੍ਹਾਂ ਸੇਵਾਦਾਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ
ਕਿੰਨੇ ਸਮੇਂ ਤੋਂ ਚੱਲਦੀ ਸੇਵਾ ਜੀ?
ਹਾਂਜੀ,
ਕਿੰਨਾ ਕੁ ਚਿਰ ਹੋ ਗਿਆ ਸੇਵਾ ਚੱਲਦੀ ਨੂੰ?
ਇੱਥੇ ਜਾਂਦੇ ਛੇ ਸਾਲ ਹੋ ਗਏ ਜੀ।
ਛੇ ਸਾਲ ਤੋਂ ਚੱਲਦੀ।
ਹਾਂਜੀ ਹਾਂਜੀ, ਇਹ ਉੱਨੀ ਜਾਂਦੀ ਉੱਨੀ ਵੀ।
ਇਹ ਕੀ ਇਹ ਕੀ ਐਡਰੈਸ ਹੈ ਜੀ ਪੂਰਾ ਜੀ, ਕਿੱਥੋਂ ਚੱਲਦਾ ਇਹ ਲੰਗਰ?
ਧੰਨ ਗੁਰੂ ਰਾਮਦਾਸ ਜੀ ਲੰਗਰ ਸੇਵਾ ਪੁਰ ਹੀਰਾ ਹੁਸ਼ਿਆਰਪੁਰ।
ਜੀ ਜੀ। ਕਿੰਨੀਆਂ ਸੰਗਤਾਂ ਲੰਗਰ ਛਕ ਜਾਂਦੀਆਂ ਜੀ?
ਇੱਥੇ ਘੱਟੋ ਘੱਟ ਜੀ ਛੇ ਸੱਤ ਸੌ ਬੰਦਾ ਛਕ ਜਾਂਦਾ ਜੀ।
ਛੇ ਸੱਤ ਸੌ
ਹਾਂਜੀ ਹਾਂਜੀ,
ਤੇ ਟਾਈਮਿੰਗ ਕੀ ਆਪਣੀ ਲੰਗਰ, ਟਾਈਮਿੰਗ ਕੀ ਲੰਗਰ ਦੀ ਇੱਥੇ?
ਟਾਈਮ ਜੀ ਗਿਆ ਆਪਣੇ ਗਿਆਰਾਂ ਲੱਖ ਦੋ ਵਜੇ ਤੱਕ ਜੀ।
ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਜੀ। ਜੀ ਠੀਕ ਹੈ। ਬਹੁਤ ਵੱਡੀ ਸੇਵਾ ਲੰਗਰ ਦੀ ਕੀਤੀ ਜਾ ਰਹੀ ਹੈ।
ਹਾਂ ਬਾਬਾ ਜੀ।
ਗੁਰੂ ਰਾਮਦਾਸ ਮਹਾਰਾਜ ਜੀ ਦੀ ਹਰ ਕਿਰਪਾ।
ਹਾਂਜੀ ਹਾਂਜੀ, ਜੋ ਮਰਜ਼ੀ ਤੁਹਾਡੀ ਮਰਜ਼ੀ। ਠੀਕ ਹੈ, ਇਹ
ਤੇ ਇੱਧਰ
ਹਾਂਜੀ ਵੀ ਲੈ ਕੇ ਆਣੀ ਹੈ।
ਸਾਡੀਆਂ ਭੈਣਾਂ ਵੀ ਖੜੀਆਂ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭੈਣੋ, ਸਤਿ ਸ੍ਰੀ ਅਕਾਲ ਜੀ। ਭੈਣੇ, ਕਿੱਦਾਂ ਲੱਗਦਾ ਅੱਜ ਲੰਗਰ, ਗੁਰੂ ਸਾਹਿਬਾਨ ਦੀ ਵੱਡੀ ਕਿਰਪਾ? ਕਿਉਂਕਿ ਕੰਟੀਨ ਵੀ ਲਾਗੇ ਹੈ ਨੇ, ਕਿਉਂਕਿ ਬੱਚਿਆਂ ਦੇ ਵਾਸਤੇ, ਬਜ਼ੁਰਗਾਂ ਵਾਸਤੇ, ਸਾਰਿਆਂ ਵਾਸਤੇ, ਤੇ ਲੰਗਰ ਵੀ ਬੜੀ ਵਧੀਆ ਸਵਾਦ ਚੀਜ਼ ਬਣਾਉਂਦੇ ਆ। ਲੰਗਰ ਤਾਂ ਹੁੰਦਾ ਹੀ ਬਹੁਤ ਕਿਰਪਾ ਵਾਲਾ ਆ। ਕਿਹੜੇ ਪਿੰਡੋਂ ਭੈਣਾਂ ਆਈਆਂ? ਹਾਂਜੀ, ਜੇਜੋਂ ਤੋਂ ਆਏ। ਗੁਰੂ ਰਾਮਦਾਸ ਮਹਾਰਾਜ ਦੀ ਬਹੁਤ ਵੱਡੇ ਦੇਖੋ ਕਿਰਪਾ, ਗੁਰੂ ਸਾਹਿਬਾਨਾਂ ਨੇ ਇਹ ਲੰਗਰ ਮਰਿਆਦਾ ਚਲਾਈ ਸੀ, ਅੱਜ ਉਹਦਾ ਦੇਖ ਲਓ ਸੰਗਤਾਂ ਆਨੰਦ ਲੈ ਰਹੀਆਂ। ਜੀ ਜੀ। ਪਾਠ ਕਰਦੇ ਹੁੰਦੇ ਭੈਣੋ? ਬਹੁਤ ਵਧੀਆ, ਬਹੁਤ ਵਧੀਆ। ਇਹ ਭੈਣਾਂ ਲੰਗਰ ਛਕਣ ਦੇ ਲਈ ਬਕਾਇਦਾ ਲਾਈਨ 'ਚ ਲੱਗੀਆਂ। ਇਹ ਭੈਣ ਜੀ ਬਰਤਨ ਲੈ ਕੇ ਜਾ ਰਹੇ ਹੈਗੇ ਆ। ਸੰਗਤਾਂ ਦਾ ਇਦਾਂ ਹੀ ਪਿਆਰ ਹੈ, ਸੰਗਤਾਂ ਦਾ ਇਸੇ ਤਰ੍ਹਾਂ ਜਿਹੜਾ ਪਿਆਰ ਹੈ ਉਹ ਨਜ਼ਰ ਆਉਂਦਾ ਹੋਵੇਗਾ। ਉਸ ਸਾਈਡ ਵੀ ਦੇਖੀਏ ਲਓ ਜੀ, ਲੰਗਰ ਛਕਦੇ ਪਏ ਆ। ਕਿ ਇਹ ਬਹੁਤ ਵੱਡੀ ਕਿਰਪਾ ਜਿਹੜੀ ਹੈਗੀ ਹੈ, ਬਖਸ਼ਿਸ਼ ਜਿਹੜੀ ਹੈਗੀ ਆ ਉਹ ਚੱਲਦੀ ਨਜ਼ਰ ਆ ਰਹੀ ਹੈਗੀ ਹੈ। ਵੀਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਵੀਰ ਜੀ, ਸਤਿ ਸ੍ਰੀ ਅਕਾਲ ਜੀ। ਕਿਹੜਾ ਨਗਰ ਹੈ ਜੀ ਆਪਣਾ?
ਝਿੰਗਣਾ ਜੀ।
ਢਿੰਗਰਾ ਜੀ, ਲੰਗਰ ਦੀ ਦੇਖ ਲਓ ਬਹੁਤ ਵੱਡੀ ਕਿਰਪਾ, ਮਨ ਖੁਸ਼ ਹੁੰਦਾ ਜੀ।
ਹਾਂਜੀ, ਬਿਲਕੁਲ ਜੀ।
ਗੁਰੂਆਂ ਦੀ ਦੇਖ ਲਓ ਕਿੱਡੀ ਵੱਡੀ ਅਪਾਰ ਕਿਰਪਾ।
ਹਾਂਜੀ।
ਤੇ ਸਾਡਾ ਫਰਜ਼ ਵੀ ਬਣਦਾ ਕਿ ਲੰਗਰ ਛਕਦੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਜਾਪ ਕਰੀਏ ਨਾ ਜੀ। ਦੇਖ ਲਓ ਇੱਥੇ ਕੋਈ ਕੰਟੀਨ ਵੀ ਨਜ਼ਰ ਨਹੀਂ ਆਉਂਦੀ, ਹਸਪਤਾਲ ਦਾ ਮਾਹੌਲ ਹੀ ਇਸ ਤਰ੍ਹਾਂ ਦਾ ਹੁੰਦਾ ਕਿ ਇੱਥੇ ਬੈਠਿਆਂ ਨੂੰ ਲੰਗਰ ਬਹੁਤ ਵਧੀਆ, ਜਾਣੀ ਕਿ ਬੜੇ ਪਿਆਰ ਦੇ ਨਾਲ ਬਣਾਇਆ ਹੋਇਆ।
ਨਹੀਂ ਆਉਂਦੀ ਜੀ।
ਕੀ ਕਹਿਣਾ ਚਾਹੁੰਦੇ ਹੋਰ ਜੀ?
ਬਸ ਕਹਿਣਾ ਕੁਛ ਨਹੀਂ ਚਾਹੁੰਦਾ, ਬਹੁਤ ਵਧੀਆ ਜੀ ਲੰਗਰ ਪਾਣੀ ਹੈ ਜੀ।
ਜੀ ਜੀ, ਸ਼ੁਕਰੀਆ। ਪਿਆਰੇ ਸਾਥੀਓ, ਸੰਗਤਾਂ ਲੰਗਰ ਨੂੰ ਵੇਖ ਕੇ, ਲੰਗਰ ਨੂੰ ਛਕ ਕੇ ਸ਼ੁਕਰਾਨਾ ਕਰਦੀਆਂ ਨੇ, ਧੰਨ ਗੁਰੂ ਸਾਹਿਬਾਨ ਜੀ, ਧੰਨ ਤੁਹਾਡੀਆਂ ਕਮਾਈਆਂ ਕਿ ਪੂਰੇ ਮਨੁੱਖਤਾ ਦੇ ਲਈ ਵੱਡੇ ਪ੍ਰਬੰਧ ਕੀਤੇ ਜਾਂਦੇ, ਬਹੁਤ ਵੱਡੇ ਲੰਗਰ ਅਨੇਕਾਂ ਅਨੇਕਾਂ ਥਾਵਾਂ ਦੇ ਉੱਪਰ ਲਗਾਏ ਜਾਂਦੇ ਨੇ। ਬਹੁਤ ਵੱਡੀ ਕਮਾਈ ਗੁਰੂ ਸਾਹਿਬਾਨਾਂ ਦੀ। ਸਾਡਾ ਨੈਤਿਕ ਫਰਜ਼ ਵੀ ਬਣਦਾ ਕਿ ਇੱਧਰ ਉੱਧਰਲੇ ਬਾਕੀ ਸਾਰੇ ਰਾਹ ਛੱਡ ਕੇ ਗੁਰੂ ਨਾਨਕ ਮਹਾਰਾਜ ਜੀ ਦਾ ਰਸਤਾ ਫੜੀਏ, ਜੀਵਨ ਜਿਹੜਾ ਹੈਗਾ ਤਾਂ ਹੀ ਸਫਲ ਹੋ ਸਕਦਾ। ਧੰਨਵਾਦ।
ਚਲੋ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ, ਗੁਰੂ ਰਾਮਦਾਸ ਮਹਾਰਾਜ ਜੀ ਦੀ ਬਹੁਤ ਵੱਡੀ ਕਿਰਪਾ।
ਹਾਂਜੀ।
ਬਾਬਾ ਜੀ ਫਤਿਹ ਸਾਂਝ ਕਰੇ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, NAWANSHAHR ਸਰਕਾਰੀ ਹਸਪਤਾਲ ਦੇ ਵਿੱਚ ਖੜੇ ਹਾਂ ਆਪਾਂ।
ਹਾਂਜੀ।
ਕਿੰਨੇ ਕੁ ਸਾਲ ਤੋਂ ਲੰਗਰ ਛਕਾਇਆ ਜਾਂਦਾ?
ਇਹ ਛੇ ਸਾਲ ਤੋਂ ਜੀ।
ਛੇ ਸਾਲ ਤੋਂ ਜੀ।
ਹਾਂਜੀ।
ਪੰਜਾਬ ਦੇ ਅੰਦਰ ਕਿੰਨੇ ਕੁ ਲੰਗਰ ਕਿੰਨੇ ਕੁ ਥਾਵਾਂ ਤੇ ਛਕਾਏ ਜਾਂਦੇ
ਇਹ ਸੱਠ ਦਾ ਹਸਪੀਟਲ ਹੈ ਜੀ ਆਪਣੇ ਕੋਲ ਜੀ।
ਜੀ?
ਹਾਂਜੀ।
ਜੀ, ਇੱਥੇ ਕਿਹੜੇ ਕਿਹੜੇ ਲੰਗਰ, ਯਾਨੀ ਕਿ ਜਿੱਦਾਂ ਦੁੱਧ ਵਗੈਰਾ, ਇੱਦਾਂ ਬਿਸਕੁਟ, ਇੱਦਾਂ ਵੀ ਨਾਲ ਨਾਲ ਹੋਰ ਵੀ ਚੀਜ਼ਾਂ ਦਿੰਦੇ ਜੀ?
ਹਾਂਜੀ, ਬਿਸਕੁਟ ਵੀ ਜੀ। ਹਾਂਜੀ, ਕਈ ਹਸਪੀਟਲ ਬਿਸਕੁਟ ਵੀ ਆਉਂਦਾ, ਦੁੱਧ ਵੀ ਆਉਂਦਾ ਜੀ।
ਜੀ ਜੀ
ਹਾਂਜੀ। ਇਹ ਆਪਣੇ ਜਿੱਦਾਂ ਇੱਧਰ ਆਪਣੇ ਸੱਠ ਹਸਪੀਟਲ ਆ, ਬਾਕੀ ਇੱਧਰ ਆਪਣੇ ਦੂਜੇ ਮੁਕਤਸਰ ਵੀ ਹੈਗਾ ਆਪਣੇ ਰਸੋਈ, ਇਹ ਹੁਸ਼ਿਆਰਪੁਰ ਰਸੋਈ ਜੀ।
ਜੀ।
ਜਿਹੜਾ ਇਹਦਾ ਹਾਂਜੀ, ਦੋ ਰਸੋਈਆਂ ਵੱਡੀਆਂ ਜੀ।
ਦੋ ਰਸੋਈਆਂ ਵੱਡੀਆਂ ਜਾਣੀ ਕਿ ਹੁਸ਼ਿਆਰਪੁਰ ਦੇ ਵਿੱਚ ਰਸੋਈ ਤੇ ਮੁਕਤਸਰ ਦੇ ਵਿੱਚ ਵੱਡਾ ਰਸੋਖਾਨਾ ਜੀ।
ਹਾਂਜੀ। ਹਾਂਜੀ ਹਾਂਜੀ।
ਗੁਰਦੁਆਰਾ ਸਾਹਿਬ ਦਾ ਨਾਮ ਕੀ ਬਾਬਾ ਜੀ, ਇੱਥੋਂ ਲੰਗਰ ਆਉਂਦਾ?
ਧੰਨ ਧੰਨ ਗੁਰੂ ਰਾਮਦਾਸ ਜੀ ਲੰਗਰ ਸੇਵਾ ਜੀ, ਪੂਰੀ ਨਾਲ ਹੁਸ਼ਿਆਰਪੁਰ।
ਜੀ।
ਉੱਧਰ ਜਿਹੜਾ ਜੀ ਉਹ ਉਹ ਮਧੀਰ ਦੇ ਨਾਲ ਹੈ।
ਠੀਕ ਆ।
ਹਾਂਜੀ ਹਾਂਜੀ।
ਪੁਰ ਹੀਰਾ ਵਾਲਿਆਂ ਦੀ ਬਹੁਤ ਵੱਡੀ ਕਿਰਪਾ ਜਿਹੜੀ ਹੈਗੀ ਸਾਰਿਆਂ ਦੇ ਉੱਪਰ ਬਖਸ਼ਦੇ ਹੈਗੇ
ਜਿਹੜੀ ਨਵਾਂ ਸ਼ਹਿਰ ਦੇ ਵਿੱਚ ਸੇਵਾ ਕੀਤੀ ਜਾਂਦੀ ਹੈ, ਕਿੰਨੇ ਟਾਈਮ ਲਈ ਕੀਤੀ ਜਾਂਦੀ ਹੈ ਇੱਥੇ?
ਇਹ ਜੀ ਆਪਣੇ ਗਿਆਰਾਂ ਲੱਖ ਦੋ ਵਜੇ ਤੱਕ ਜੀ।
ਗਿਆਰਾਂ ਤੋਂ ਲੈ ਕੇ ਦੋ ਵਜੇ ਤੱਕ।
ਹਾਂਜੀ।
ਚੌਲ।
ਜਿੱਦਾਂ ਜੀ ਆਪਣੇ ਸ- ਆਪਣੇ ਲਾ ਲਓ, ਆਪਣੇ ਸ਼ੁ- ਸ਼ੁੱਕਰਵਾਰ ਲਾ ਲਓ, ਆਪਣੇ ਦੂਜਾ ਸੋਮਵਾਰ ਲਾ ਲਓ, ਇਹ ਚਿੱਟੇ ਚਨੇ ਜੀ।
ਜੀ।
ਠੀਕ ਹੈ ਜੀ।
ਅਤੇ ਮੰਗਲਵਾਰ ਮਾਂਹ ਛੋਲਿਆਂ ਦਾਲ, ਅਤੇ ਬੁੱਧਵਾਰ ਕੜ੍ਹੀ ਚੌਲ, ਅਤੇ ਵੀਰਵਾਰ ਕਾਲੇ ਚਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਸ਼ੁੱਕਰ ਸ਼ੁੱਕਰਵਾਰ ਜੀ ਨਿਊਟਰੀ ਬੜੀਆਂ।
ਬਹੁਤ ਵੱਡੀ ਬਾਬਾ ਜੀ ਕਿ- ਜੀ। ਅੱਛਾ ਜੀ।
ਹਾਂਜੀ। ਅਤੇ ਸ਼ੁ ਆਪਣੇ ਸ਼ਨੀਚਰਵਾਰ ਆਉਂਦਾ ਇਹ ਦੂਜੇ ਜੀ ਆਪਣੇ ਰਾਜਮਾਂਹ,
ਹੂੰ।
ਜੀ
ਠੀਕ ਹੈ ਜੀ।
ਰਾਜਮਾਂਹ ਹਾਂਜੀ।
ਜਾਂ
ਅਤੇ ਬਾਬਾ ਜੀ, ਤਾਂ ਲੰਗਰ ਇੱਥੇ ਖਾ ਕੇ ਵੀ ਜਾਂਦੇ ਆ, ਕੋਈ ਲੈ ਕੇ ਜਾਣ ਦੇ ਦੀ ਪਾਬੰਦੀ, ਕੋਈ ਲੈ ਜਾ ਸਕਦਾ?
ਹਾਂਜੀ। ਹਾਂਜੀ, ਲੈ ਜਾਣ ਜੀ, ਕੋਈ ਨਹੀਂ, ਸਾਰੇ ਵਾਸਤੇ ਲੰਗਰ ਹੈ ਜੀ,
ਠੀਕ ਠੀਕ ਹੈ। ਠੀਕ ਹੈ ਜੀ।
ਜੀ।
ਜਿਹੜਾ ਮਰਜ਼ੀ ਛਕੇ ਜੀ।
ਠੀਕ ਹੈ।
ਕਿਉਂਕਿ ਲੰਗਰ ਦੀ ਮਰਿਆਦਾ ਤਾਂ ਬਾਬਾ ਜੀ ਬਹੁਤ ਵੱਡੀ ਹੈ, ਕਿਉਂਕਿ ਫੇਰ ਵੀ ਜਿੱਦਾਂ ਕੋਈ ਮਰੀਜ਼ ਹੈ ਅੰਦਰ ਉਹਦੇ ਅਲੱਗ-ਅਲੱਗ ਤਰ੍ਹਾਂ ਦੀਆਂ ਦਾਲਾਂ ਦਾ ਵੱਡਾ ਅਰੇਂਜਮੈਂਟ ਕੀਤਾ ਜਾਂਦਾ ਹੈਗਾ ਆ, ਤੇ ਬੜੀ ਖੁਸ਼ੀ ਮਿਲਦੀ ਹੋਏਗੀ ਜਦੋਂ ਸੰਗਤਾਂ ਦੀ ਸੇਵਾ ਕਰਦੇ ਹੋਵੋਗੇ।
ਹਾਂਜੀ। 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 ਹਾਂਜੀ, ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਸੇਵਾ ਕਰਕੇ।
ਜੀ ਜੀ। ਇਹ ਜਿਹੜੇ ਮੇਨ ਬਾਬਾ ਜੀ ਇੱਥੇ ਜਿਹੜੀ ਸੇਵਾ ਕਰਦੇ ਉਹ ਆਪਣਾ ਨਹੀਂ, ਉਹ ਕਹਿੰਦੇ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਲਓ ਜੀ।
ਹਾਂਜੀ, ਗੁਰੂ ਰਾਮਦਾਸ ਜੀ ਨਾਮ ਤੇ।
ਕੀ ਕਹਿ ਰਹੇ ਨੇ ਬਾਬਾ ਮਹਾਂਪੁਰਖ ਜੀ, ਕੀ ਨਾਮ ਉਹਨਾਂ ਦਾ ਉੱਦਾਂ?
ਉਹਨਾਂ ਦਾ ਨਾਮ ਮਨਜੀਤ ਸਿੰਘ ਹੈ ਜੀ।
ਅੱਛਾ, ਮਨਜੀਤ ਸਿੰਘ ਜੀ।
ਹਾਂਜੀ।
ਅੱਛਾ, ਉਹ ਜਦੋਂ ਕੋਈ ਲੰਗਰ ਦੀ ਗੱਲ ਪੁੱਛਦਾ ਉਹ ਕਹਿੰਦੇ ਧੰਨ ਗੁਰੂ ਰਾਮਦਾਸ।
ਹਾਂਜੀ, ਧੰਨ ਗੁਰੂ ਰਾਮਦਾਸ ਜੀ। ਕਹਿੰਦੇ ਸੀ ਗੁਰੂ ਰਾਮਦਾਸ ਜੀ ਨਾਲ ਨਾਂ ਲੈਣਾ, ਸਾਡਾ ਨਾਂ ਲੈਣਾ ਗੁਰੂ ਰਾਮਦਾਸ ਜੀ
ਅੱਛਾ ਜੀ।
ਇਹ ਰੋਜ਼ਾਨਾ ਬਾਬਾ ਜੀ ਕਿੰਨੀਆਂ ਕੁ ਸੰਗਤਾਂ ਛਕ ਲੈਂਦੀਆਂ ਲੰਗਰ?
ਨਾਂ। ਹਾਂਜੀ, ਇੱਥੇ ਜੀ ਘੱਟੋ ਘੱਟ ਵੀ ਛੇ ਸੱਤ ਸੌ ਬੰਦਾ ਰੋਜ਼ ਛਕਦਾ ਜੀ।
ਰੋਜ਼ਾਨਾ ਕਿੰਨੀਆਂ ਕੁ? ਠੀਕ ਹੈ।
ਹਾਂਜੀ,
ਠੀਕ ਹੈ।
ਜੀ
ਲਗਾਤਾਰ ਚੱਲਦਾ ਰਹਿੰਦਾ ਲੰਗਰ ਜੀ ਇੱਥੇ।
ਜੀ, ਬਹੁਤ ਵੱਡੀ ਕਿਰਪਾ ਹੈਗੀ ਆ ਕਿ ਗੁਰੂ ਰਾਮਦਾਸ ਮਹਾਰਾਜ ਜੀ ਦਾ ਇੱਥੇ ਬਕਾਇਦਾ ਲੰਗਰ ਛਕਾਇਆ ਜਾਂਦਾ, ਤੇ ਜਿਹੜੇ ਸੇਵਾਦਾਰ ਵੀ ਉਹ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਕਿਰਪਾ ਸਦਕਾ ਹੀ ਲੰਗਰ ਦੀ ਸੇਵਾ ਕਰਦੇ ਨੇ।
ਪਾ ਦਿਓ ਬਾਬਾ ਜੀ ਫਿਰ। ਹੂੰ। ਪਾ ਦਿਓ ਬਾਬਾ ਜੀ, ਲੰਗਰ ਪਾ ਦਿਓ। ਹੂੰ।
ਕਹਿੰਦੇ ਨੇ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੀ ਹੀ ਵੱਡੀ ਕਿਰਪਾ ਜਿਹੜੀ ਹੈਗੀ ਆ ਉਹ ਵਰਸ ਰਹੀ ਹੈ ਕਿ ਸਾਰਿਆਂ ਨੂੰ ਲੰਗਰ। ਸਿਵਲ ਹਸਪਤਾਲ ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਗੁਰੂ ਰਾਮਦਾਸ ਮਹਾਰਾਜ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਸਦਕਾ ਬਹੁਤ ਵੱਡੇ ਲੰਗਰ ਬਹੁਤ ਥਾਵਾਂ ਦੇ ਉੱਪਰ ਛਕਾਏ ਜਾਂਦੇ ਨੇ। ਇੱਥੋਂ ਤੱਕ ਕਿ ਕਿ ਜੇ ਕਿਸੇ ਛੱਤ ਵੀ ਡਿੱਗ ਜਾਂਦੀ ਹੈ, ਕੋਈ ਗਰੀਬ ਪਰਿਵਾਰ ਹੈਗਾ, ਉਹਦੀ ਵੀ ਮਦਦ ਕੀਤੀ ਜਾਂਦੀ ਹੈਗੀ ਹੈ। ਤੇ ਇਹਨਾਂ ਮਹਾਂਪੁਰਖਾਂ ਦੀਆਂ ਬਹੁਤ ਵੱਡੀਆਂ ਕਮਾਈਆਂ ਸੇਵਾਦਾਰਾਂ ਦੀਆਂ ਕਿ ਆਪਣਾ ਨਾਂ ਵੀ ਨਹੀਂ ਦੱਸਣਾ ਚਾਹੁੰਦੇ, ਕਹਿੰਦੇ ਨਹੀਂ ਜੀ ਇਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਹੀ ਕਿਰਪਾ ਆ, ਉਹਨਾਂ ਦੇ ਸਦਕਾ ਇਹ ਲੰਗਰ ਚੱਲਦੇ ਨੇ।